ਮੈਂ punjab ਦੇ ਲੋਕਾਂ ਦਾ ਪਹਿਲਾਂ, ਖਾਸ ਤੌਰ ਤੇ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ, ਮੁੱਖ ਮੰਤਰੀ ਤੱਕ ਪਹੁੰਚਾਇਆ। ਤੇ ਹੁਣ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ 'ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ 'ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਖੇਤੀਬਾੜੀ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਕਿਸਾਨਾਂ ਦੀਆਂ ਵੱਡੀਆਂ ਸਮੱਸਿਆਵਾਂ ਨੇ, ਵੱਡੇ ਪ੍ਰੋਟੈਸਟ ਨੇ, ਤਾਂ ਅਜਿਹੇ ਦੇ ਵਿੱਚ ਖੇਤੀਬਾੜੀ ਤੋਂ ਉਹਦੇ ਸਹਾਇਕ ਧੰਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਉਹ ਤੁਹਾਡੀ ਰਹੇਗੀ ਇਹਦੇ ਵਿੱਚ, ਕਿਉਂਕਿ ਬੜਾ ਅਹਿਮ ਹੈਗਾ ਸਮੱਸਿਆਵਾਂ ਤੇ ਮੰਗਾਂ ਬਹੁਤ।
ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਮੈਨੂੰ ਕਿਸਾਨ ਤੇ ਖੇਤ ਮਜ਼ਦੂਰ ਦੀ ਸੇਵਾ ਕਰਨ ਦਾ ਮੌਕਾ ਪਾਰਟੀ ਨੇ ਦਿੱਤਾ ਹੈ ਔਰ ਇਸ ਨੂੰ ਮੈਂ ਨੇਕ ਨੀਤੀ ਦੇ ਨਾਲ ਔਰ ਸਾਰਿਆਂ ਦੀ ਸਲਾਹ ਲੈ ਕੇ ਅੱਗੇ ਵਧਾਉਣਾ ਹੈ ਤੇ ਇੱਕ ਅੱਛਾ ਵਿਕਲਪ ਹੈ ਜਿਹੜਾ ਉਹ, ਤਾਂ ਕਿ ਇਹ ਸਾਡਾ ਮੁੱਖ ਧੰਦਾ ਖੇਤੀ, ਖਾਸ ਤੌਰ 'ਤੇ punjab ਦਾ, ਹਰਿਆਣੇ ਦਾ, ਇਹ ਇਸ ਏਰੀਏ ਦਾ, ਨਾਰਥ ਜ਼ੋਨ ਦਾ ਜਿਹੜਾ ਮੁੱਖ ਧੰਦਾ ਖੇਤੀ ਹੈ, ਉਹ ਜਿਹੜਾ ਮੁੱਖ ਧੰਦਾ ਹੈ ਉਸ ਨੂੰ ਅੱਗੇ ਵਧਾਉਣ ਵਾਸਤੇ ਮੈਂ ਕੰਮ ਕਰਨਾ ਹੈ। ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੀ, ਕੋਈ ਨਵਾਂ ਕੰਮ ਕੀਤਾ ਹੈ? ਬਲਕਿ ਜਿਹੜਾ ਇੱਥੇ ਇਨਫਰਾਸਟਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ 'ਚ, ਉਸ ਨੂੰ ਛੋਟਾ ਕਰਤਾ ਹੈ। ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ, ਉੱਥੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ 'ਤੇ ਇੱਕ ਛੋਟਾ ਡਾਕਟਰ ਲਗਾਤਾ, ਜਿਹਨੂੰ ਪਤਾ ਕੁਛ ਨਹੀਂ ਹੁੰਦਾ, ਉਹ ਡਿਸਪਰਿਨ ਦੀ ਦਵਾਈ ਤੋਂ ਇਲਾਵਾ ਕੁਛ ਲਿਖਦਾ ਨਹੀਂ ਹੈ ਅਤੇ ਦਵਾਈਆਂ ਹਸਪਤਾਲਾਂ ਦੇ ਵਿੱਚ ਹੈ ਨਹੀਂ। ਇਹਨਾਂ ਨੇ punjab ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਹੈ।
ਤਾਂ ਹੁਣ ਤਾਂ ਖੈਰ ਸੀਐਮ ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ, ਸੀਐਮ ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਰਹੇ ਆ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ? ਉਹ ਕਿਆ ਸੇਧ ਦੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ ਕਰ
ਜਾਖੜ ਸਾਹਿਬ ਦਾ ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਨ੍ਹਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਰਿਜ਼ਰਵੇਸ਼ਨ ਤੇ ਜਨਰਲ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਹਰ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਝ ਵੀ ਨਹੀਂ ਹੈ, ਆਉਂਦਾ ਹੀ ਕੁਝ ਨਹੀਂ ਉਹਨੂੰ। ਹਰ ਨਾਮ ਦੀ ਐਡਮਿਨਿਸਟ੍ਰੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ। ਹਰ ਪਾਸੇ ਹਰ ਗੱਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਤੁਸੀਂ ਦੇਖੋ ਕਿ ਇਹ ਜਿਹੜੇ ਆਯੁਸ਼ਮਾਨ ਹੈ, ਇਹਦੇ ਵਿੱਚ ਕਿੰਨੇ ਹੀ ਲੋਕਾਂ ਦਾ ਭਲਾ ਹੋ ਰਿਹਾ ਸੀ, ਲੇਕਿਨ ਸਰਕਾਰ ਨੇ ਇਹਦੀ ਜਿਹੜੀ ਪੈਸੇ ਆ ਉਹ ਬੰਦ ਕੀਤੇ ਹੋਏ ਹੈ। ਹਸਪੀਟਲਾਂ ਨੂੰ, ਪ੍ਰਾਈਵੇਟਾਂ ਨੂੰ ਪੈਸੇ ਨਹੀਂ ਮਿਲਦੇ, ਇਸ ਕਰਕੇ ਉਹਨਾਂ ਨੇ ਹੱਥ ਖੜ੍ਹੇ ਕਰਤੇ ਹੈ, ਜਿਹਦੇ ਨਾਲ ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਸਰਕਾਰੀ ਹਸਪਤਾਲਾਂ ਦਾ ਖਾਸ ਤੌਰ 'ਤੇ ਬਹੁਤ ਬੁਰਾ ਹਾਲ ਹੈ। ਇੱਥੇ ਸਰਕਾਰੀ ਸੁਵਿਧਾਵਾਂ ਹੈਲਥ ਦੇ ਪ੍ਰਤੀ ਬਿਲਕੁਲ ਨਾ ਦੇ ਬਰਾਬਰ ਹੋ ਗਈਆਂ। ਦਵਾਈਆਂ ਕੋਈ ਹਸਪਤਾਲਾਂ ਦੇ ਵਿੱਚ ਮਿਲਦੀਆਂ ਨਹੀਂ। ਅਤੇ ਆਹ ਤੁਸੀਂ ਚਮਕੌਰ ਸਾਹਿਬ ਦਾ ਹੀ ਹਸਪਤਾਲ ਦੇਖ ਲਓ, 12 ਕਰੋੜ ਰੁਪਈਆ ਲਗਾ ਕੇ ਮੈਂ ਬਿਲਡਿੰਗ ਬਣਾਈ ਸੀ, ਲੇਕਿਨ ਇਕੱਲੀ ਬਿਲਡਿੰਗ ਨਾਲ ਹਸਪਤਾਲ ਥੋੜ੍ਹਾ ਬਣਦਾ, ਹਸਪਤਾਲ ਤਾਂ ਡਾਕਟਰਾਂ ਦੇ ਨਾਲ ਬਣਨਾ, ਡਾਕਟਰ ਇੱਥੇ ਹੈ ਹੀ ਕੋਈ ਨਹੀਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।